ਆਪਣੇ ਖੂਹ ਦੀ ਜਗ੍ਹਾ ਇਹ, ਤੇ ਸਾਂਝੀ ਜਗ੍ਹਾ ਤੋਂ ਆਪਾਂ ਇਹ ਸ਼ੁਰੂਆਤ ਕਰਨ ਲੱਗੇ ਆਂ। ਰਾਜੂ ਵੀਰ ਇੱਥੇ ਰੱਖ ਕੇ ਇਹ ਪਹਿਲੀ ਕੁੰਡੀ ਆਪਾਂ ਇੱਥੇ ਰੱਖੀ ਆ ਤੇ ਜਗ੍ਹਾ ਜਗ੍ਹਾ ਤੇ ਆਪਾਂ ਘੁੰਮ ਕੇ ਇਹ ਸਾਰਾ ਇਹ ਇਦਾਂ ਹੀ ਆਪਾਂ ਜਿੰਨੀਆਂ ਵੀ ਆਪਣੇ ਕੋਲੇ ਹੈਗੇ ਆ ਭਾਂਡੇ, ਇਹ ਸਾਰੇ ਜਗ੍ਹਾ ਤੇ ਆਪਾਂ ਇਹ ਮੈਸੇਜ ਦੇ ਤੌਰ ਤੇ ਇਹ ਪਾਣੀ ਰੱਖਣਾ ਵਾ। ਆਜੋ ਮਿਲਦੇ ਆਂ ਫਿਰ ਅੱਗੇ। ਇਹ ਆ ਦੁਕਾਨਾਂ ਦੀ ਜਗ੍ਹਾ ਵਾ ਤੇ ਇੱਥੇ ਰੱਖ ਦੇ ਵੀਰੇ, ਬਾਹਰਲੇ ਪਾਸੇ ਰੱਖ ਦੇ। ਠੀਕ ਆ, ਇੱਥੇ ਕਬੂਤਰ ਰਹਿੰਦੇ ਆ, ਚਾਰ ਪੰਜ ਕਬੂਤਰ ਇੱਥੇ ਪੱਕੇ ਰਹਿੰਦੇ ਆ। ਤੇ ਬੇਨਤੀ ਆ ਵੀ ਜਿਹਦਾ ਵੀ ਸਮਾਂ ਲੱਗਦਾ ਨਾ, ਪਾਣੀ ਜ਼ਰੂਰ ਪਾ ਦਿਆ ਕਰਿਓ ਲੰਘਦੇ ਕਰਦੇ।
ਪਾਣੀ ਪਾਓ ਜੀ।
ਬਾਕੀ ਅਸੀਂ ਵੀ ਡਿਊਟੀ ਨਿਭਾਵਾਂਗੇ, ਜਿੰਨਾ ਹੋ ਸਕੇ ਅਸੀਂ ਲੰਘਦੇ ਕਰਦੇ ਜ਼ਰੂਰ ਆਪਣੇ ਬੱਚਿਆਂ ਨੂੰ ਵੀ ਦੱਸੂੰ ਵੀ ਪਾਣੀ ਪਾ ਕੇ ਜਾਇਆ ਕਰਨਗੇ ਇੱਥੇ। ਚਲੋ ਫਿਰ ਮਿਲਦੇ ਆਂ ਅੱਗੇ ਬਈ, ਆ ਜਾਓ। ਤੇ ਤੀਜੀ ਸੇਵਾ ਆਪਾਂ ਇੱਥੇ ਨਿਭਾ ਰਹੇ ਆਂ। ਇਹ ਸਾਹਮਣੇ ਆਪਣੇ ਭਰਾ ਦੀ ਦੁਕਾਨ ਆ, ਠੀਕ ਆ। ਤੇ ਇਹ ਭਰਾ ਦੀ ਆਪਾਂ ਡਿਊਟੀ ਲਾਤੀ ਆ ਵੀ ਇਹ ਭਰਾ ਇੱਥੇ ਡੇਲੀ ਪਾਣੀ ਪਾ ਦਿਆ ਕਰੂਗਾ ਜਦੋਂ ਵੀ ਸਮਾਂ ਲੱਗਦਾ ਇਹਦਾ। ਤੇ ਬਾਕੀ ਅਗਲੀ ਸੇਵਾ ਆਪਾਂ ਅੱਗੇ ਨਿਭਾ ਰਹੇ ਆਂ। ਚਲੋ ਵੀਰੇ।
ਚਲੋ ਜੀ।
ਤੀਜੀ ਸੇਵਾ ਆਪਾਂ ਗੁਰਦੁਆਰਾ ਰਵਿਦਾਸ ਸਰ ਦੇ ਅੱਗੇ ਰੱਖ ਰਹੇ ਆਂ ਜੀ ਪਾਣੀ, ਠੀਕ ਆ। ਤੇ ਧਰਤ ਬਾਈ, ਜਦੋਂ ਵੀ ਵੀਰੇ ਸਮਾਂ ਲੱਗਦਾ ਹੈ, ਪਾਣੀ ਦੀ ਸੇਵਾ ਜ਼ਰੂਰ ਨਿਭਾਉਣੀ, ਭਰ ਕੇ ਇੱਕ ਮੱਗ ਪਾ ਦਿਆ ਕਰਿਓ, ਠੀਕ ਆ। ਇੱਥੇ ਰੱਖ ਦੇ ਵੀਰੇ। ਚਲੋ, ਚਲੋ ਵੀਰੇ ਅੱਗੇ। ਚੌਥੀ ਸੇਵਾ ਵੀਰੇ ਆਪਣੀ ਇਹ ਜਿਹੜਾ ਚੌਂਕ ਆ ਹਨਾ, ਮੇਨ ਚੌਂਕ ਆ, ਇੱਥੇ ਵੀ ਕੋਈ ਭਾਂਡਾ ਨਹੀਂ ਸੀਗਾ। ਲੀਲਾਂ ਚੌਂਕ, ਕੈਲੇ ਚੌਂਕ ਜਿਹੜਾ ਪੈਂਦਾ ਵਾ, ਤੇ ਇੱਥੇ ਵੀ ਇਹ ਆਪਣੇ ਦੀਪਾ ਭਰਾ ਜੁੜੇ ਨੇ, ਬਾਲਟੀ ਪਾਣੀ ਦੀ ਲੈ ਕੇ ਸਪੈਸ਼ਲ ਆਏ ਨੇ ਆਪਣੇ ਨਾਲ, ਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਆਂ ਆਪਾਂ। ਤੇ ਚਲੋ ਅਗਲੀ ਆਪਾਂ ਦੇਖਦੇ ਆਂ ਜਗ੍ਹਾ ਕਿੱਥੇ ਰੱਖਣਾ ਪਾਣੀ।
ਉਹ ਚੌਂਕ।
ਤੇ ਆਪਣੇ ਆਪਣੇ ਭਰਾ ਦਾ ਘਰ ਆ, ਆਪਾਂ ਇਹਨਾਂ ਨੂੰ ਦੱਸ ਦਾਂਗੇ ਵੀ ਆਪਦੀ ਜਦੋਂ ਵੀ ਸਮਾਂ ਲੱਗਦਾ ਪਾਣੀ ਦੀ ਸੇਵਾ ਜ਼ਰੂਰ ਨਿਭਾਇਆ ਕਰਨਗੇ। ਤੇ ਜੇ ਅਸੀਂ ਜਿਹੜੇ ਮੈਸੇਜ ਦੀ ਇਹ ਗੱਲ ਕਰ ਰਹੇ ਆਂ, ਇਹ ਦੀਪੇ ਭਰਾ ਦਾ ਘਰ ਆ। ਦੇਖੋ ਇਹਨਾਂ ਨੇ ਆਪਣੇ ਦਰਾਂ ਦੇ ਅੱਗੇ ਭਾਂਡਾ ਰੱਖਿਆ ਹੋਇਆ। ਇਹ ਲਗਾਤਾਰ ਇਹ ਸੁੰਦਰੀ ਭਰਾ ਦਾ ਘਰ ਆ, ਆਪਣੇ ਪੰਮੇ ਬਾਈ ਦਾ, ਇਹਨਾਂ ਨੇ ਵੀ ਆਪਣੇ ਦਰਾਂ ਦੇ ਅੱਗੇ ਕੁੰਡੀ ਰੱਖੀ ਆ। ਉਹ ਆਪਣੇ, ਕੀ ਨਾਂ ਉਹਦੇ ਭਰਾ ਦਾ, ਸੋਨੀ, ਸੋਨੀ ਭਰਾ ਦਾ ਘਰ ਆ ਹਨਾ, ਉਹਨਾਂ ਨੇ ਵੀ ਕੁੰਡੀ ਰੱਖੀ ਆ। ਤਾਂ ਬਹੁਤ ਖੁਸ਼ੀ ਹੁੰਦੀ ਆ ਜਿਹੜੇ ਭੈਣ ਭਰਾ ਇਹ ਜ਼ਿੰਮੇਵਾਰੀ ਨੂੰ ਸਮਝਦੇ ਆ ਹਨਾ, ਵੀ ਹਾਂ ਯਾਰ ਬੇਜ਼ੁਬਾਨ ਜਿਹੜੇ ਪੰਛੀ ਇਦਾਂ ਘੁੰਮ ਰਹੇ ਨੇ ਹਨਾ, ਉਹਨਾਂ ਨੂੰ ਪਿਆਸ ਲੱਗਦੀ ਆ ਤੇ ਹਰ ਇੱਕ ਨੇ ਆਪਦੀ ਦੇਖੋ ਜ਼ਿੰਮੇਵਾਰੀ ਨਿਭਾਈ ਹੋਈ ਆ ਆਪਦੇ ਵਾਸਤੇ। ਵੀਰੇ ਪਾਣੀ ਜ਼ਰੂਰ ਰੱਖਣਾ ਅੱਗੇ ਹਨਾ।
ਪਾ ਦਿਆ ਕਰੋ ਬਾਈ ਟਾਈਮ ਕੱਢ ਕੇ ਸੁਬਾਹ ਸ਼ਾਮ ਦਾ। ਹਾਂ।
ਤੇ ਆਹ ਗਲੀ ਦੇ ਵਿੱਚ ਵੀ ਵੀਰੇ ਹਨਾ, ਦੇਖੋ ਤੁਸੀਂ ਜੇ ਦੇਖੋ ਧਿਆਨ ਨਾਲ ਤਾਂ ਅੱਗੇ ਕੁੰਡੀਆਂ ਰੱਖੀਆਂ ਹੋਈਆਂ ਨੇ। ਤਾਂ ਇਹ ਆਪਣਾ ਇਹੀ ਮੈਸੇਜ ਆ ਵੀ ਜਿਹੜੇ ਬੇਜ਼ੁਬਾਨ ਪੰਛੀ ਨੇ ਵੀ ਉਹਨਾਂ ਵਾਸਤੇ ਹਨਾ, ਜਿਹੜੇ ਇਹ ਪਰਿਵਾਰ ਨੇ, ਬਹੁਤ ਧੰਨਵਾਦ ਆ ਇਹਨਾਂ ਦਾ ਜਿਨ੍ਹਾਂ ਨੇ ਆਪਦੇ ਦਰਾਂ ਦੇ ਅੱਗੇ ਇੱਕ ਪਾਣੀ ਦਾ ਭਾਂਡਾ ਰੱਖਿਆ। ਤੇ ਭੈਣੇ ਤੁਹਾਨੂੰ ਵੀ ਬੇਨਤੀ ਆ ਵੀ ਆਪਦੇ ਦਰਾਂ ਦੇ ਅੱਗੇ ਨਾ ਇੱਕ ਅੱਧੀ ਕੁੰਡੀ ਪਾਣੀ ਵਾਸਤੇ ਜ਼ਰੂਰ ਰੱਖੋ, ਪੰਛੀਆਂ ਵਾਸਤੇ। ਚਲੋ ਵੀਰੇ, ਤੇ ਆਪਾਂ ਲਾਗੀ, ਆਪਾਂ ਵੀਰੇ ਚੱਲੇ ਹੁਣ ਉੱਪਰਲੇ ਰਾਹ ਤੇ ਜਿੱਥੇ ਜਿੱਥੇ ਆਪਾਂ ਨੂੰ ਲੱਗੂਗਾ ਵੀ ਹਾਂ ਇੱਥੇ ਪਾਣੀ ਦੀ ਲੋੜ ਹੈਗੀ ਆ, ਠੀਕ ਆ, ਆਪਾਂ ਪਿੰਡ ਦੇ ਉੱਪਰ ਦੀ ਘੁੰਮ ਰਹੇ ਆ ਤੇ ਜਿੱਥੇ ਵੀ ਆਪਾਂ ਨੂੰ ਜ਼ਰੂਰਤ ਲੱਗੂਗੀ ਉਸੇ ਜਗ੍ਹਾ ਤੇ ਆਪਾਂ ਇਹ ਪਾਣੀ ਦਾ। ਤੇ ਕਈ ਘਰਾਂ ਨੇ, ਆਹ ਦੇਖੋ ਇੱਧਰ ਵੀ ਇਹ ਆਪਣੇ ਪ੍ਰਧਾਨ ਕੇ ਘਰ ਨੇ ਹਨਾ, ਭਰਾ ਨੇ, ਇਹਨਾਂ ਨੇ ਵੀ ਕੁੰਡੀਆਂ ਰੱਖੀਆਂ ਨੇ ਤਾਂ ਬਹੁਤ ਮਨ ਖੁਸ਼ ਹੁੰਦਾ। ਇੱਧਰ ਵੀ ਕੁੰਡੀ ਭਜਨ ਸਿੰਘ ਕੇ ਹਨਾ ਬਾਈ ਜੀ ਕੇ ਰੱਖੀ ਹੋਈ ਆ। ਤਾਂ ਜਿਨ੍ਹਾਂ ਨੇ ਇਹ ਖਿਆਲ ਰੱਖਿਆ ਹੋਇਆ ਵੀ ਹਾਂ ਯਾਰ ਕੁਦਰਤ ਦਾ ਜੇ ਆਪਾਂ ਸਤਿਕਾਰ ਕਰਾਂਗੇ ਹਨਾ, ਬੇਜ਼ੁਬਾਨਾਂ ਦੀ ਆਵਾਜ਼ ਬਣਾਂਗੇ ਤਾਂ ਪ੍ਰਮਾਤਮਾ ਫੇਰ ਹੀ ਖੁਸ਼ ਹੁੰਦਾ ਵਾ।
ਤੇ ਚਲੋ ਦੇਖਦੇ ਹਾਂ ਅੱਗੇ ਆਪਾਂ।
ਇਹ ਉਹਦੇ ਕਲਿੱਪ ਉਹ ਬਾਅਦ ਚ ਬਣਨਗੇ, ਹੁਣੀ ਬਣ ਰਹੇ।
ਇਹ ਆਪਣੇ ਵੀਰੇ ਆਪਾਂ ਆਏ ਆ ਉੱਪਰਲੇ ਟੂਸਿਆਂ ਵਾਲੇ ਮੋੜ ਤੇ, ਤੇ ਮੈਂਬਰ ਪੰਚਾਇਤ ਆਪਣਾ ਸੁਖਜੀਤ ਬਾਈ ਆ, ਤੇ ਇਹਨਾਂ ਦੇ ਦਰਾਂ ਮੂਹਰੇ ਵੀ ਆਪਾਂ ਇੱਕ ਮੈਸੇਜ ਦੇਣ ਆਏ ਆ ਭਰਾ ਨੂੰ। ਤੇ ਇਹ ਵੀ ਆਪਣੇ ਨਾਲ ਜੁੜੇ ਹੋਏ ਨੇ ਆਪਣੇ ਕਲੱਬ ਨਾਲ ਭਰਾ ਸੁਖਜੀਤ ਵੀਰ, ਤੇ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ, ਠੀਕ ਆ। ਤੇ ਇਹ ਆਪਣੇ ਮੈਂਬਰ ਪੰਚਾਇਤ ਲੀਲ ਸੁਖਜੀਤ ਵੀਰ ਆਪਣੇ ਕਲੱਬ ਦੇ ਵੀ ਮੈਂਬਰ ਨੇ ਤੇ ਬਾਕੀ ਪਿੰਡ ਦੇ ਵਿੱਚ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਤੇ ਇਹ ਆਪਣੇ ਨਾਲ ਹਰ ਤਨ ਮਨ ਧਨ ਨਾਲ ਖੜੇ ਨੇ ਤੇ ਇਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਇਹਨਾਂ ਨੂੰ ਵੀ ਅਸੀਂ ਇਹੀ ਮੈਸੇਜ ਲਾਇਆ ਵਾ ਵੀ ਵੱਧ ਤੋਂ ਵੱਧ ਵੀਰੇ ਆਪਾਂ ਇਹ ਬੇਜ਼ੁਬਾਨ ਪੰਛੀਆਂ ਦੀ ਆਵਾਜ਼ ਬਣਨਾ ਤੇ ਜਗ੍ਹਾ ਜਗ੍ਹਾ ਤੇ ਆਪਾਂ ਇਹ ਪਾਣੀ ਦੀ ਸੇਵਾ ਜਿਹੜੀ ਨਿਭਾਉਣੀ ਆ। ਚਲੋ, ਚੱਲ ਉੱਪਰ ਮਾੜਾ ਜਿਹਾ। ਚੱਕ ਲਿਆ ਬਾਲਟੀ। ਭਾਂਡੇ ਰੱਖੇ ਨੇ ਹਨਾ, ਲੇਕਿਨ ਪਤਾ ਨਹੀਂ ਇਹਦੇ 'ਚ ਕਿੰਨੇ ਦਿਨਾਂ 'ਚੋਂ ਪਾਣੀ ਨਹੀਂ ਪਾਇਆ ਹੋਣਾ। ਤੇ ਆਪਣੀ ਬੇਨਤੀ ਇਹੀ ਹੈ ਵੀਰੇ ਵੀ ਜੇ ਆਪਾਂ ਏਡੇ ਏਡੇ ਭਾਂਡੇ ਰੱਖੇ ਨੇ ਆਪਦੇ ਦਰਾਂ ਦੇ ਮੂਹਰੇ ਹਨਾ, ਤਾਂ ਇਹਦਾ ਫਾਇਦਾ ਫੇਰ ਹੀ ਆ ਵੀ ਜੇ ਆਪਾਂ ਇਹਦੇ 'ਚ ਪਾਣੀ ਪਾ ਦਈਏ ਹਨਾ, ਤਾਂ ਕੁਛ ਨਹੀਂ ਲੱਗਦਾ ਟਾਈਮ, 2 ਮਿੰਟ ਦਾ ਕੰਮ ਆ। ਸੁਬਾਹ ਜਦੋਂ ਉੱਠਦੇ ਹੋ ਪਰਮਾਤਮਾ ਨੂੰ ਯਾਦ ਕਰਕੇ ਬਸ ਇਹ 'ਚ ਦੋ ਡੱਬੇ ਪਾਣੀ ਦੇ ਪਾ ਦਿਓ, ਦਿਨ ਸਫਲ ਆਪਣਾ ਆਪਣਾ। ਰੁਕ ਜਾ। ਤੇ ਆਪਣੇ ਜਿਹੜੀ ਡੈਰੀ ਆ, ਵੇਰਕਾ ਡੈਰੀ, ਆਪਣੇ ਸੁਖਦੇਵ ਬਾਈ, ਇਹ ਵੀ ਆਪਣੇ ਕਲੱਬ ਨਾਲ ਜੁੜੇ ਨੇ, ਹਰ ਇਹ ਕੈਂਪ ਦੇ ਵਿੱਚ ਸੇਵਾ ਨਿਭਾਉਂਦੇ ਨੇ। ਤੇ ਆਪਾਂ ਇਹਨਾਂ ਦੇ ਦੁਕਾਨ ਦੇ ਅੱਗੇ, ਡੈਰੀ ਦੇ ਅੱਗੇ ਵੀ ਇਹ ਆਪਾਂ ਪਾਣੀ ਦੀ ਸੇਵਾ ਨਿਭਾਈ ਆ। ਤੇ ਮੈਸੇਜ ਇਹਨਾਂ ਨੂੰ ਆਪਣੇ ਆਪ ਮਿਲ ਜਾਣਾ ਵੀਡੀਓ ਦੇ ਵਿੱਚੋਂ। ਤੇ ਬਾਈ ਜੀ ਨੂੰ ਬੇਨਤੀ ਆ ਵੀ ਜਦੋਂ ਵੀ ਸਮਾਂ ਲੱਗਦਾ ਵੀ ਇਹ 'ਚ ਪਾਣੀ ਦੀ ਸੇਵਾ, ਦੁੱਧ ਦੀ ਸੇਵਾ ਨਿਭਾਈ ਜਾਣੀ। ਭਰਾ ਨੇ ਤੇ ਇਹ ਵੀ ਆਪਣੇ ਕਲੱਬ ਨਾਲ ਜੁੜੇ ਹੋਏ ਨੇ ਤੇ ਵਧੀਆ ਆਪਣਾ ਸਾਥ ਦੇ ਰਹੇ ਆ। ਤੇ ਇਹਨਾਂ ਨੂੰ ਵੀ ਆਪਾਂ ਇਹੀ ਮੈਸੇਜ ਦਿੱਤਾ, ਇਹਨਾਂ ਦੇ ਆਪਾਂ ਪਾਣੀ ਰੱਖਿਆ ਵਾ, ਸੇਵਾ ਨਿਭਾਈ ਆ। ਤੇ ਇਹ ਭਰਾ ਨੇ ਆਪਣੇ ਨਾਲ ਵਾਅਦਾ ਕੀਤਾ ਵੀ ਅਸੀਂ ਇਹ ਜਿਹੜੀ ਤੁਹਾਡੀ ਸੇਵਾ ਵਾ ਇਹਨੂੰ ਪੱਕਾ ਰੱਖਾਂਗੇ, ਬੇਜ਼ੁਬਾਨਾਂ ਨੂੰ ਆਪਾਂ ਪਾਣੀ ਜ਼ਰੂਰ ਰੱਖਿਆ ਕਰਾਂਗੇ। ਤੇ ਭਰਾ ਦਾ ਧੰਨਵਾਦ ਕਰਦੇ ਹਾਂ। ਭਿੰਮਰ ਹਾਊਸ ਵਾਲੇ ਜਿਹੜੇ ਵਿਚਾਰੇ ਚੱਕੀ ਵਾਲੇ ਭਰਾ ਨੇ ਹਨਾ, ਜਿੱਡਾ ਵੱਡਾ ਇਹਨਾਂ ਦਾ ਘਰ ਆ, ਓਡਾ ਹੀ ਵੱਡਾ ਦਿਲ ਆ ਬਾਈ। ਆਹ ਦੇਖੋ ਇਹਨਾਂ ਨੇ ਕਿੰਨੀ ਸੇਫਟੀ ਨਾਲ ਇੱਕ ਕੁੰਡੀ ਪਾਣੀ ਦੀ ਰੱਖੀ ਹੋਈ ਆ। ਤੇ ਇਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਮਤਲਬ ਬੇਜ਼ੁਬਾਨਾਂ ਬਾਰੇ ਸੋਚਿਆ ਵਾ ਹਨਾ। ਤੇ ਦਿਲੋਂ ਸਲੂਟ ਆ ਜਿਹੜੇ ਭਰਾ ਹਨਾ, ਜਿਹੜੇ ਵੀਰ ਇਹ ਸੋਚਦੇ ਆ ਵੀ ਹਾਂ ਯਾਰ, ਮਤਲਬ ਦਿਲੋਂ ਸਲੂਟ ਵਾਲਾ ਕੰਮ ਕੀਤਾ ਬਾਈ ਨੇ। ਦੇਖੋ ਕਿੰਨੀ ਸੇਫਟੀ ਨਾਲ ਕੁੰਡੀ ਰੱਖੀ ਆ, ਛਾਵੇਂ ਰੱਖੀ ਆ ਤੇ ਪਾਣੀ ਜ਼ਰੂਰ ਪਾਇਆ ਹੋਇਆ ਵਾ। ਤੇ ਬੇਨਤੀ ਸਾਰਿਆਂ ਨੂੰ ਇਹੀ ਆ ਵੀਰੇ, ਬੇਜ਼ੁਬਾਨਾਂ ਵਾਸਤੇ ਆਪਣੇ ਗੇਟਾਂ ਦੇ ਅੱਗੇ, ਦਰਾਂ ਦੇ ਅੱਗੇ ਪਾਣੀ ਜ਼ਰੂਰ ਰੱਖੋ। ਆਪਣੇ ਮਾਤਾ ਜੀ ਨੇ, ਡੰਗ ਵਾਲੇ ਰਾਹ ਤੇ ਆਏ ਆ ਆਪਾਂ ਤੇ ਬਾਈ ਮੇਜਰ ਜੀ ਕੀ ਦੁਕਾਨ ਆ। ਤੇ ਦੇਖੋ ਇੱਕ ਜਾਨਵਰ ਵਿਚਾਰਾ ਅੰਦਰ ਬਿਠਾਇਆ ਇਹਨਾਂ ਨੇ, ਇਹ ਵੀ ਬਹੁਤ ਖੁਸ਼ੀ ਦੀ ਗੱਲ ਆ, ਇਹ ਵੀ ਕਿਸੇ ਕਿਸੇ ਦਾ ਦਿਲ ਹੁੰਦਾ, ਠੀਕ ਆ। ਇਹ ਆਪਾਂ ਬੇਜ਼ੁਬਾਨ ਵਾਸਤੇ ਪਾਣੀ ਦਾ ਸੇਵਾ ਨਿਭਾ ਰਹੇ ਆ। ਜਦੋਂ ਵੀ ਮਾਤਾ ਸਮਾਂ ਲੱਗਦਾ, ਹਾਂ ਹਾਂ, ਇਹ ਚ ਇੱਕ ਅੱਧਾ ਮੱਗ ਪਾਣੀ ਦਾ ਪਾਤਾ।
ਪਾਣੀ ਪਾ ਦਿਆ ਕਰੋ।
ਹਾਂ ਹਾਂ, ਬਸ ਬਸ।
ਬੀਬੀ, ਬਹੁਤ ਮਿਹਰਬਾਨੀ।
ਧੰਨਵਾਦ, ਬਸ ਇੰਨੀ ਕੁ ਸੇਵਾ ਕਰ ਲਿਓ ਜਦੋਂ ਵੀ ਸਮਾਂ ਲੱਗਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ, ਬਹੁਤ ਧੰਨਵਾਦ।
ਇਹ ਆਪਣੇ ਜਿਹੜਾ ਮਕਾਨ ਆ, ਇਹ ਸਰਾਭਾ ਰੋਡ ਤੇ ਮੋੜ ਤੇ ਪੈਂਦਾ, ਇਹ ਡਾਂਗੋ ਸਰਾਭੇ ਮੋੜ ਤੇ ਗਗਨ ਗੋਗੀ ਭਰਾ ਹਨਾ, ਟੈਂਟ ਵਾਲੇ ਵੱਜਦੇ ਆ। ਤੇ ਇਹਨਾਂ ਨੇ ਵੀ ਦੇਖੋ ਕੁੰਡੀ ਨੂੰ ਬਹੁਤ ਸੇਫਟੀ ਨਾਲ ਫੋਮ ਥੱਲੇ ਰੱਖ ਕੇ ਰੱਖਿਆ ਹੋਇਆ ਵਾ। ਤੇ ਇਹ ਭਰਾਵਾਂ ਨੂੰ ਵੀ ਦਿਲੋਂ ਸਲੂਟ ਆ ਜਿਹੜੇ ਮਤਲਬ ਬੇਜ਼ੁਬਾਨਾਂ ਦਾ ਸਹਾਰਾ ਬਣਦੇ ਆ। ਤੇ ਮੈਸੇਜ ਵੀਰੇ ਸਾਰਿਆਂ ਨੂੰ ਬਾਰ-ਬਾਰ ਇਹੀ ਆ ਵੀ ਆਪਣੇ ਦਰਾਂ ਦੇ ਅੱਗੇ ਹਨਾ ਇੱਕ ਭਾਂਡਾ ਪਾਣੀ ਵਾਸਤੇ, ਪੰਛੀਆਂ ਵਾਸਤੇ, ਜਾਨਵਰਾਂ ਵਾਸਤੇ ਜ਼ਰੂਰ ਰੱਖੋ।
ਜ਼ਰੂਰ ਰੱਖੋ,
ਤੇ ਜਦੋਂ ਵੀ ਸਮਾਂ ਲੱਗਦਾ ਹਨਾ, ਮਹਾਰਾਜ ਦਾ ਸ਼ੁਕਰਾਨਾ ਕਰਕੇ ਇੱਕ ਡੱਬਾ ਇਹ 'ਚ, ਦੋ ਡੱਬੇ ਪਾਣੀ ਦੇ ਜ਼ਰੂਰ ਪਾਓ। ਆ ਜਾਓ ਜੀ।
ਸਰਪੰਚ।
ਤੇ ਇਹ ਆਪਣੇ ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਲੀਲ ਦੇ ਸਰਪੰਚ ਹਰਪ੍ਰੀਤ ਕੌਰ ਧਾਲੀਵਾਲ ਜੀ, ਤੇ ਇਹ ਵੀ ਸਾਡੇ ਕਲੱਬ ਦੇ ਨਾਲ ਜੁੜੇ ਨੇ ਤੇ ਹਰ ਵਾਰੀ ਇਹ ਸੇਵਾ ਨਿਭਾਉਂਦੇ ਆ। ਤੇ ਇਹਨਾਂ ਨੇ ਵੀ ਆਪਣੇ ਦਰਾਂ ਦੇ ਅੱਗੇ ਪਾਣੀ ਰੱਖਿਆ। ਦੇਖੋ, ਜੇ ਸਰਪੰਚ ਇਦਾਂ ਦੀ ਸੋਚ ਰੱਖਦਾ ਤਾਂ ਪੂਰੇ ਪਿੰਡ ਨੂੰ ਇਹ ਸੋਚ ਰੱਖਣੀ ਚਾਹੀਦੀ ਆ, ਠੀਕ ਆ। ਤੇ ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ, ਠੀਕ ਆ, ਜਿਨ੍ਹਾਂ ਨੇ ਆਪਣੇ ਦਰਾਂ ਦੇ ਮੂਹਰੇ ਇਹ ਪਾਣੀ ਦਾ ਭਾਂਡਾ ਕੁੰਡੀ ਭਰ ਕੇ ਰੱਖੀ ਆ ਤੇ ਬੇਜ਼ੁਬਾਨਾਂ ਦੇ ਇਹ ਸਹਾਰਾ ਬਣਦੇ ਨੇ ਤੇ ਬਹੁਤ ਹੀ ਸਾਡੇ ਸਤਿਕਾਰਯੋਗ ਨੇ। ਤੇ ਸਾਰਿਆਂ ਨੂੰ ਬਸ ਵਾਰ-ਵਾਰ ਇਹੀ ਮੈਸੇਜ ਆ ਵੀਰੇ, ਤੁਸੀਂ ਵੀ ਆਪਦੇ ਦਰਾਂ ਦੇ ਅੱਗੇ ਕੋਈ ਨਾ ਕੋਈ ਭਾਂਡੇ ਦੇ ਵਿੱਚ ਪਾਣੀ ਜ਼ਰੂਰ ਰੱਖੋ। ਆ ਜਾਓ ਵੀਰੇ। ਤੇ ਬਾਈ ਜੀ, ਇਹ ਜਿਹੜਾ ਘਰ ਆ ਧਾਲੀਵਾਲ ਨਿਵਾਸ ਸਥਾਨ ਹਨਾ, ਧਾਲੀਵਾਲ ਨਿਵਾਸ ਲਿਖਿਆ। ਤੇ ਇਹਨਾਂ ਨੇ ਵੀ ਦੇਖੋ ਜਿੱਡਾ ਵੱਡਾ ਗੇਟ ਆ, ਓਡਾ ਹੀ ਵੱਡਾ ਇਹਨਾਂ ਦਾ ਦਿਲ ਆ। ਪਾਣੀ ਦੀ ਕੁੰਡੀ ਇਹਨਾਂ ਨੇ ਵੀ ਰੱਖੀ ਆ ਤੇ ਸਾਡਾ ਦਿਲੋਂ ਸਲੂਟ ਆ ਇਹਨਾਂ ਨੂੰ, ਤੇ ਜਿਨ੍ਹਾਂ ਨੇ ਬੇਜ਼ੁਬਾਨਾਂ ਵਾਸਤੇ ਪਾਣੀ ਰੱਖਿਆ। ਜੇ ਤੁਸੀਂ ਇਸ ਲਾਈਨ ਦੇ ਵਿੱਚ ਦੇਖੋ ਤਾਂ ਜਿੰਨੇ ਵੀ ਘਰ ਨੇ ਹਨਾ, ਸਾਰਿਆਂ ਨੇ ਆਪਣੇ ਦਰਾਂ ਦੇ ਅੱਗੇ ਪਾਣੀ ਰੱਖਿਆ ਹੋਇਆ ਵਾ। ਤੇ ਸਾਡਾ ਮਨ ਬਹੁਤ ਖੁਸ਼ ਹੁੰਦਾ ਜਿਹੜੇ ਇਦਾਂ ਦਾ ਮਤਲਬ ਆਪਦੀ ਸੋਚ ਰੱਖਦੇ ਆ ਵੀ ਨਹੀਂ ਯਾਰ, ਜਿਹੜੇ ਬੇਜ਼ੁਬਾਨ ਆ ਹਨਾ, ਇੰਨੀ ਧੁੱਪ, ਹੁਣ ਮੈਂ ਕਹਿੰਦਾ 1:30 ਵਜੇ ਦਾ ਟਾਈਮ ਆ, ਉੱਦਾਂ ਬੱਦਲਵਾਈ ਆ ਲੇਕਿਨ ਹੁਮਸ ਬਹੁਤ ਆ, ਗਰਮੀ ਬਹੁਤ ਆ ਹਨਾ। ਤੇ ਇਹ ਲਾਈਨ 'ਚ ਵੀ ਹੈਗੀਆਂ ਕੁੰਡੀਆਂ ਰੱਖੀਆਂ ਹੋਈਆਂ ਨੇ ਸਾਰਿਆਂ ਨੇ ਹਨਾ। ਤੇ ਸਾਰਿਆਂ ਦਾ ਬਹੁਤ ਸਤਿਕਾਰ ਆ ਜਿਹੜੇ ਬੇਜ਼ੁਬਾਨਾਂ ਵਾਸਤੇ ਸੋਚਦੇ ਆ ਤੇ ਦਿਲੋਂ ਸਲੂਟ ਆ। ਅਸੀਂ ਐਡੀ ਐਡੀਆਂ ਕੋਠੀਆਂ ਪਾ ਲੈਂਦੇ ਆ ਤੇ ਜੇ ਅਸੀਂ 40-50 ਰੁਪਏ ਦੀ ਇੱਕ ਕੁੰਡੀ ਰੱਖ ਦਾਂਗੇ ਦਰਾਂ 'ਚ, ਸਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਤੇ ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ ਵੀ। ਚਲੋ ਜੀ, ਜਿੱਥੇ ਬਜ਼ੁਰਗ ਬਹਿੰਦੇ ਨੇ ਹਨਾ, ਤੇ ਇੱਥੇ ਵੀ ਰੱਖੀਆਂ ਹੋਈਆਂ ਨੇ। ਤੇ ਆਪਣੀ ਇਹਨਾਂ ਨੂੰ ਵੀ ਇਹੀ ਬੇਨਤੀ ਆ ਵੀ ਜਦੋਂ ਵੀ ਤੁਹਾਡਾ ਸਮਾਂ ਲੱਗਦਾ ਹਨਾ, ਵੀ ਇਹਦੇ ਵਿੱਚ ਦੋ ਡੱਬੇ ਪਾਣੀ ਦੇ ਜ਼ਰੂਰ ਪਾਇਆ ਕਰੋ, ਕਿਉਂਕਿ ਹਾਂਜੀ।
ਆਪ ਹੀ ਪਾਉਂਦੇ, ਸਾਡੇ ਤਾਂ ਰੱਖੇ ਭੈਣ ਦੇ 3 ਸਾਲ ਹੋ ਗਏ।
ਬਿਲਕੁਲ ਬਿਲਕੁਲ ਜੀ, ਬਹੁਤ ਧੰਨਵਾਦ ਤੁਹਾਡਾ ਹਨਾ। ਦੇਖੋ ਬੇਜ਼ੁਬਾਨ ਵੀ ਵਿਚਾਰੇ, ਇਹ ਜਿਹੜੇ ਜਾਨਵਰ ਬੈਠੇ ਆ ਛਾਵੇਂ ਹਨਾ, ਤੇ ਇਹ ਵਿਚਾਰੇ ਬੋਲ ਨਹੀਂ ਸਕਦੇ, ਲੇਕਿਨ ਜੇ ਆਪਾਂ ਇਹਨਾਂ ਦੀ ਆਵਾਜ਼ ਸੁਣਦੇ ਆ ਤਾਂ ਇਹ ਇੱਕ ਰੱਬ ਦੀ ਭਗਤੀ ਤੋਂ ਕੋਈ ਮਤਲਬ ਛੋਟੀ ਗੱਲ ਨਹੀਂ ਹੈਗੀ। ਜੇ ਆਪਾਂ ਪੰਛੀਆਂ ਵਾਸਤੇ, ਜਾਨਵਰਾਂ ਵਾਸਤੇ ਪਾਣੀ ਰੱਖਦੇ ਆ ਤਾਂ ਬੇਨਤੀ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਆਪਣੇ ਗੇਟਾਂ ਦੇ ਅੱਗੇ, ਆਪਣੇ ਛੱਤ ਦੇ ਉੱਤੇ, ਠੀਕ ਆ, ਜਿੱਥੇ ਵੀ ਤੁਹਾਨੂੰ ਲੱਗਦਾ ਮੋੜ ਤੇ, ਚੌਂਕ ਤੇ ਪਾਣੀ ਦਾ ਇੱਕ ਭਾਂਡਾ ਜ਼ਰੂਰ ਰੱਖੋ। ਚਲੋ ਬਾਈ। ਹਾਂਜੀ ਬਾਈ ਜੀ, ਇੱਕ ਆ ਦੇਖੋ ਹੋਰ ਬਹੁਤ ਵਧੀਆ ਉਪਰਾਲਾ ਕੀਤਾ ਸਾਡੇ ਸਾਬਕਾ ਸਰਪੰਚ ਸੀਗੇ ਗੁਰਮੇਲ ਸਿੰਘ ਹਨਾ, ਜਿਨ੍ਹਾਂ ਨੂੰ ਦਿਲੋਂ ਸਲੂਟ ਆ, ਕਿਉਂਕਿ ਇਨਸਾਨ ਤਾਂ ਚਲੇ ਜਾਂਦੇ ਆ ਦੁਨੀਆ ਤੋਂ, ਲੇਕਿਨ ਉਹਨਾਂ ਦੇ ਜਿਹੜੇ ਕਰਮ ਆ ਹਨਾ, ਉਹਨਾਂ ਦੀ ਜਿਹੜੀ ਕਮਾਈ ਆ, ਉਹਨੂੰ ਦੁਨੀਆ ਹਮੇਸ਼ਾ ਯਾਦ ਰੱਖਦੀ ਆ। ਇਹਨਾਂ ਨੇ ਠੰਡੇ ਜਲ ਦਾ ਜਿਹੜਾ ਪ੍ਰਬੰਧ ਕੀਤਾ ਇੱਥੇ ਅੱਡੇ ਦੇ ਵਿੱਚ, ਜਗ੍ਹਾ ਵੀ ਦਿੱਤੀ ਹੋਈ ਆ, ਅੱਡਾ ਇਹ ਬਣਾਇਆ ਹੋਇਆ ਵਾ। ਤੇ ਜਿੱਡਾ ਵੱਡਾ ਇਹਨਾਂ ਦਾ ਮਕਾਨ ਆ, ਓਡਾ ਹੀ ਵੱਡਾ ਇਹਨਾਂ ਦਾ ਦਿਲ ਵੀ ਆ, ਇਹ ਸਾਬਤ ਹੁੰਦੀ ਆ ਇਸ ਚੀਜ਼ ਤੋਂ ਗੱਲ। ਤੇ ਜਿਹੜਾ ਵੀ ਇਨਸਾਨ ਇੱਥੋਂ ਪਾਣੀ ਪੀਊਗਾ ਤੇ ਉਹ ਉਹਨਾਂ ਨੂੰ ਦੁਆਵਾਂ ਦੇ ਵਿੱਚ ਯਾਦ ਰੱਖੂਗਾ ਹਮੇਸ਼ਾ।
ਤੇ ਹਾਂ, ਤੇ ਇੱਕ ਆਪਣੇ ਮਨਦੀਪ ਭਰਾ ਨੇ ਹਨਾ, ਇਹਨਾਂ ਦੇ ਪਰਿਵਾਰ ਚੋਂ, ਉਹ ਸਪੋਰਟਸ ਦੇ ਵਿੱਚ ਆਪਣੇ ਜਿਹੜੇ ਪਿੰਡ ਦੀ ਆਪਣੇ ਬੱਚੇ ਖੇਡਦੇ ਆ, ਟੀਮ ਆ ਹਨਾ, ਗਰਾਊਂਡ ਆ, ਉਹਦੇ ਵਿੱਚ ਵੀ ਬਹੁਤ ਸਪੋਰਟ ਕਰਦੇ ਆ ਤੇ ਉਹਨਾਂ ਨੂੰ ਵੀ ਦਿਲੋਂ ਸਲੂਟ ਆ। ਤੇ ਇਸੇ ਤਰ੍ਹਾਂ ਜਿਹੜੇ ਆਪਣੇ ਪਿੰਡ ਦੇ ਹੋਰ ਵੀ ਭੈਣ ਭਰਾ ਨੇ, ਆਪਣੇ ਸੇਵਾ ਨਿਭਾਉਂਦੇ ਰਹਿਣ, ਅਸੀਂ ਇਹੀ ਚਾਹੁੰਦੇ ਆ ਵੀਰੇ। ਬਾਕੀ ਇੱਥੇ ਵੀ ਆਪਾਂ ਸੇਵਾ ਨਿਭਾਈ ਆ, ਜੋ ਵੀ ਭੈਣ ਭਰਾ ਇੱਥੇ ਬਹਿੰਦਾ ਵਾ, ਬਸ ਇੱਥੋਂ ਭਰ ਕੇ ਪਾਣੀ ਦਾ ਇੱਥੇ ਇੱਕ ਅੱਧਾ ਡੱਬਾ ਇਹਨੂੰ ਭਰ ਕੇ ਰੱਖ ਦੇਣ ਤਾਂ ਕਿ ਜਿਹੜਾ ਬੇਜ਼ੁਬਾਨ ਵੀ ਆ ਕੇ ਇੱਥੇ ਪਾਣੀ ਪੀ ਸਕੇ। ਚਲੋ ਵੀਰੇ, ਬਜ਼ੁਰਗ ਆ ਬੈਠਦੇ ਆ ਆਪਣੇ ਪਿੰਡ ਦੇ, ਇਹ ਪੱਖੋਵਾਲ ਵਾਲਾ ਅੱਡੇ ਦੇ ਆ। ਇੱਥੇ ਵੀ ਆਪਾਂ ਸੇਵਾ ਪਾਣੀ ਦੀ ਨਿਭਾਈ ਆ। ਤੇ ਕਿਉਂਕਿ ਛਾਵੇਂ ਜ਼ਿਆਦਾਤਰ ਜਿਹੜੇ ਵਿਚਾਰੇ ਜਾਨਵਰ ਆ ਉਹ ਭੱਜਦੇ ਆ ਹਨਾ, ਬਹਿੰਦੇ ਆ, ਤੇ ਪੰਛੀ ਵੀ ਇੱਥੇ ਹੈਗੇ ਆ ਦਰਖਤਾਂ ਤੇ। ਤੇ ਜਦੋਂ ਵੀ ਉਹ ਘੁੱਟ ਭਰਨਗੇ ਪਾਣੀ ਦਾ ਤਾਂ ਸਾਨੂੰ ਲੱਗੂਗਾ ਕਿ ਸਾਡੀ ਸੇਵਾ ਜਿਹੜੀ ਆ ਸਫਲ ਆ। ਤੇ ਬੇਨਤੀ ਆ ਵੀ ਜਦੋਂ ਵੀ ਜਿਹਦਾ ਵੀ ਸਮਾਂ ਲੱਗਦਾ ਹਨਾ, ਇੱਥੇ ਨਾਲ ਹੀ ਟੂਟੀਆਂ ਹੈਗੀਆਂ ਨੇ ਤੇ ਲੰਘਦੇ ਕਰਦੇ ਆ ਚ ਪਾਣੀ ਜ਼ਰੂਰ ਪਾਉਣਾ। ਤੇ ਸਾਡੇ ਸੇਵਾਦਾਰਾਂ ਨੂੰ ਵੀ ਇਹੀ ਬੇਨਤੀ ਆ ਵੀ ਜਦੋਂ ਤੁਹਾਡਾ ਸਮਾਂ ਲੱਗਦਾ, ਤੁਸੀਂ ਵੀ ਕਦੇ ਇੱਥੋਂ ਲੰਘਦੇ ਕਰਦੇ ਹੋ ਤਾਂ ਇਹਦੇ ਵਿੱਚ ਪਾਣੀ ਜ਼ਰੂਰ ਪਾ ਕੇ ਜਾਇਓ। ਚਲੋ ਜੀ, ਮਿਲਦੇ ਹਾਂ ਫਿਰ ਅੱਗੇ। ਇਹ ਜਿਹੜਾ ਘਰ ਆ ਆਪਣੇ ਮੈਂਬਰ ਪੰਚਾਇਤ ਪਿੰਦਰ ਭਰਾ ਦਾ ਘਰ ਆ ਤੇ ਇਹ ਵੀ ਆਪਣੇ ਕਲੱਬ ਨਾਲ ਜੁੜੇ ਹੋਏ ਨੇ। ਤੇ ਇਹਨਾਂ ਨੇ ਆਪਣੇ ਦਰਾਂ ਦੇ ਮੂਹਰੇ ਵੀਰੇ ਇੱਕ ਇਧਰਲੇ ਪਾਸੇ ਕੁੰਡੀ ਰੱਖੀ ਆ ਤੇ ਇੱਕ ਉਧਰਲੇ ਪਾਸੇ ਰੱਖੀ ਆ, ਤੇ ਇਹਨਾਂ ਨੂੰ ਵੀ ਦਿਲੋਂ ਸਲੂਟ ਆ ਜਿਹੜੇ ਬੇਜ਼ੁਬਾਨਾਂ ਦਾ ਸਹਾਰਾ ਬਣਦੇ ਆ। ਤੇ ਇਹ ਵੀ ਸਾਡੇ ਹਰ ਕੈਂਪ ਦੇ ਵਿੱਚ ਸੇਵਾ ਨਿਭਾ ਰਹੇ ਨੇ। ਤੇ ਬਾਕੀ ਬੇਨਤੀ ਆ ਵੀਰੇ ਸਾਰਿਆਂ ਨੂੰ, ਮੈਸੇਜ ਇਹੀ ਆ ਵੀ ਆਪਣੇ ਦਰਾਂ ਦੇ ਅੱਗੇ ਇੱਕ ਪਾਣੀ ਦਾ ਜਿਹੜਾ ਭਾਂਡਾ ਵਾ ਜ਼ਰੂਰ ਰੱਖੋ। ਬਾਕੀ ਮਿਲਦੇ ਆ ਅੱਗੇ, ਚਲੋ ਜੀ। ਕਲੱਬ ਦੇ ਮੈਂਬਰ ਨੇ, ਵਧੀਆ ਪਿਆਰ ਸਤਿਕਾਰ ਕਰਦੇ ਆ ਆਪਣਾ, ਤੇ ਗੁਰੂ ਘਰ ਦੇ ਪ੍ਰਤੀ ਵੀ ਉਹਨਾਂ ਦਾ ਬਹੁਤ ਸ਼ਰਧਾ ਵਾ ਹਨਾ। ਦੋਵੇਂ ਪਿਓ ਪੁੱਤ ਬਹੁਤ ਵਧੀਆ ਸੇਵਾ ਨਿਭਾਉਂਦੇ ਆ ਤੇ ਇਹਨਾਂ ਦੇ ਦਰਾਂ ਅੱਗੇ ਵੀ ਆਪਾਂ ਪਾਣੀ ਦੀ ਸੇਵਾ ਨਿਭਾਈ ਆ। ਤੇ ਇਹਨਾਂ ਨੂੰ ਵੀ ਇਹੀ ਮੈਸੇਜ ਆ ਵੀ ਜਦੋਂ ਵੀ ਸਮਾਂ ਲੱਗਦਾ ਵੀਰੇ, ਪਾਣੀ ਆਪਦੇ ਗੇਟਾਂ ਅੱਗੇ ਜ਼ਰੂਰ ਪਾਇਆ ਕਰਨ। ਤੇ ਬਹੁਤ ਵਧੀਆ ਸੇਵਾਦਾਰ ਨੇ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਇਹੀ ਬੇਨਤੀਆਂ ਨੇ। ਤੇ ਇਹ ਆਪਣੇ ਮਨਦੀਪ ਭਰਾ ਨੇ, ਇਹ ਵੀ ਆਪਣੇ ਕਲੱਬ ਦੇ ਮੈਂਬਰ ਆ ਹਨਾ, ਹਰ ਵਾਰ ਇਹ ਵਧੀਆ ਆਪਣਾ ਸਹਿਯੋਗ ਦਿੰਦੇ ਆ। ਤੇ ਇਹਨਾਂ ਨੇ ਵੀ ਆਪਦੇ ਦਰਾਂ ਦੇ ਅੱਗੇ ਗੁੰਡੀ ਰੱਖੀ ਆ, ਕਿ ਆਪਣੇ ਭਿੰਦੇ ਭਰਾ ਦਾ ਘਰ ਆ, ਉਹਨਾਂ ਨੇ ਵੀ ਰੱਖੀ ਆ, ਤੇ ਅੰਦਰ ਵੀ ਇਹਨਾਂ ਨੇ ਦੋ ਤਿੰਨ ਗੁੰਡੀਆਂ ਰੱਖੀਆਂ ਜਿਹੜੀਆਂ ਅਸੀਂ ਦੇਖੀਆਂ ਪਾਣੀ ਵਾਸਤੇ। ਤੇ ਮੈਸੇਜ ਵੀਰੇ ਇਹੀ ਆ, ਵਾਰ-ਵਾਰ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਦਰਾਂ ਦੇ ਅੱਗੇ ਜਿਹਦਾ ਵੀ ਸਮਾਂ ਲੱਗਦਾ ਹਨਾ, ਤੇ ਇੱਕ ਪਾਣੀ ਵਾਸਤੇ ਭਾਂਡਾ ਜ਼ਰੂਰ ਰੱਖੋ ਤਾਂ ਕਿ ਆਪਾਂ ਬੇਜ਼ੁਬਾਨਾਂ ਦੀ ਜਿਹੜੀ ਦਿਲ ਦੀ ਆਵਾਜ਼ ਆ ਉਹ ਸੁਣ ਸਕੀਏ। ਆਜੋ ਵੀਰੇ, ਮਿਲਦੇ ਆ ਫਿਰ। ਤੇ ਵੱਡੇ ਭਰਾ ਨੇ ਮੈਂਬਰ ਪੰਚਾਇਤ ਮੇਵਾ ਸਿੰਘ ਹਨਾ ਲੀਲ, ਇਹਨਾਂ ਨੇ ਵੀ ਆਪਣੇ ਦਰਾਂ ਦੇ ਅੱਗੇ ਪਾਣੀ ਰੱਖਿਆ। ਸਭ ਤੋਂ ਮੇਨ ਚੀਜ਼ ਦੇਖੋ ਦਰਖਤ ਕਿੰਨਾ ਵਧੀਆ ਇਹਨਾਂ ਦੇ ਦਰਾਂ ਅੱਗੇ ਹਨਾ, ਇਹ ਵੀ ਬਹੁਤ ਮਤਲਬ ਵੱਡੀ ਚੀਜ਼ ਆ ਆਪਣੇ ਦਰਾਂ ਦੇ ਅੱਗੇ ਇੱਕ ਮਤਲਬ ਇੱਕ ਦਰਖਤ ਨੂੰ ਸਾਂਭ ਕੇ ਰੱਖਣਾ। ਨਹੀਂ ਤਾਂ ਕਿਉਂਕਿ ਅੱਜ ਕੱਲ੍ਹ ਸੁਭਾਅ ਹੀ ਬਣਿਆ ਵੀ ਮਾੜਾ ਜਿਹਾ ਕੋਈ ਡਿੱਕਾ ਲਾਉਂਦੀ ਆ ਚੀਜ਼, ਵੱਢ ਕੇ ਸਾਈਡ ਤੇ ਕਰ ਦਿਓ ਹਨਾ। ਇਹ ਵੀ ਇਹਨਾਂ ਨੂੰ ਦਿਲੋਂ ਸਲੂਟ ਆ ਜਿਨ੍ਹਾਂ ਨੇ ਆਪਦੇ ਅੱਗੇ ਏਡੀ ਵੱਡੀ ਨਿੰਮ ਨੂੰ ਸਾਂਭ ਕੇ ਰੱਖਿਆ, ਇੱਕ ਹੋਰ ਦਰਖਤ ਲਾਇਆ ਹੋਇਆ, ਫੁੱਲ ਵੀ ਲਾਏ ਹੋਏ ਆ ਹਨਾ, ਤੇ ਛਾਂ ਦੇ ਵਿੱਚ ਇਹਨਾਂ ਨੇ ਪਾਣੀ ਰੱਖਿਆ। ਤੇ ਇਹ ਵੀ ਆਪਣੇ ਕਲੱਬ ਦੇ ਮੈਂਬਰ ਨੇ ਤੇ ਇਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿਉਂਕਿ ਹਰ ਸੇਵਾ ਤੇ ਇਹ ਆਪਣਾ ਸਹਿਯੋਗ ਨਿਭਾਉਂਦੇ ਆ। ਤੇ ਬਾਕੀ ਮਿਲਦੇ ਹਾਂ ਅੱਗੇ। ਆਜੋ। ਦਰਸੇ ਭਰਾ ਦੀ ਸ਼ਾਪ ਆ ਹਨਾ, ਟੇਲਰ ਦਾ ਕੰਮ ਕਰਦੇ ਨੇ ਭਰਾ, ਮੋੜ ਤੇ ਹਨਾ ਦੀ ਦੁਕਾਨ ਆ। ਤੇ ਇਹਨਾਂ ਭਰਾਵਾਂ ਨੇ ਦੇਖੋ, ਇਹ ਭਰਾ ਨੇ ਵੀ ਬਹੁਤ ਵਧੀਆ ਆਪਦੇ ਦੁਕਾਨ ਦੇ ਅੱਗੇ ਦਰਖਤ ਸਾਂਭਿਆ ਹੋਇਆ ਤੇ ਬਹੁਤ ਮਨ ਖੁਸ਼ ਹੁੰਦਾ ਜਦੋਂ ਬੰਦਾ ਇੱਥੇ ਆ ਕੇ ਬੈਠਦਾ। ਇਹਨਾਂ ਨੇ ਆਪਦਾ ਬੈਠਣ ਵਾਸਤੇ ਬਣਾਏ ਤੇ ਇੱਥੇ ਵੀ ਅਸੀਂ ਇਹੀ ਕੁੰਡੀ ਰੱਖੀ ਆ ਪਾਣੀ ਦੀ ਤੇ ਮੈਸੇਜ ਦੇ ਰਹੇ ਹਾਂ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਵੀਰੇ ਪਾਣੀ ਹੈ ਨਾ ਗੇਟਾਂ ਦੇ ਵਿੱਚ ਰੱਖੋ। ਤੇ ਦਿਲੋਂ ਧੰਨਵਾਦ ਆ ਦਰਸੇ ਭਰਾ ਦਾ ਵੀ, ਵੀ ਇਹਨਾਂ ਨੇ ਵੀ ਦਰਖਤ ਨੂੰ ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਵਾ। ਸਲੂਟ ਆ ਇਹਨੂੰ ਵੀ ਦਿਲੋਂ। ਤੇ ਸਾਡੇ ਪੱਕੇ ਸੇਵਾਦਾਰ ਨੇ ਜਿਹੜੇ ਹਰ ਕੈਂਪ ਤੇ ਸਾਡੇ ਨਾਲ ਸੇਵਾ ਨਿਭਾਉਂਦੇ ਨੇ। ਚਲੋ ਵੀਰੇ, ਸਾਡੇ ਜਿਹੜੇ ਪਿਰਤਾ ਭਰਾ ਨੇ, ਵੀਡੀਓਗ੍ਰਾਫੀ ਦਾ ਕੰਮ ਕਰਦੇ ਆ, ਇਹਨਾਂ ਦੇ ਦੇਖੋ ਗੇਟਾਂ ਦੇ ਉੱਪਰ ਕਿੰਨੀ ਵਧੀਆ ਇਹ ਜਿਹੜੀ ਫੁੱਲਾਂ ਵਾਲੀ ਵੇਲ ਆ ਹਨਾ, ਇਹ ਵੀ ਇੱਕ ਕੁਦਰਤ ਨੂੰ ਸਾਂਭ ਕੇ ਰੱਖਣਾ ਬਹੁਤ ਵੱਡੀ ਗੱਲ ਆ। ਤੇ ਇਹ ਸਾਡੇ ਨਾਲ ਸੇਵਾ ਤੇ ਇਹ ਪਹਿਲੇ ਕੈਂਪ ਤੇ ਗਏ ਸੀ ਤੇ ਬਾਈ ਜੀ ਦੀ ਬਹੁਤ ਸ਼ਰਧਾ ਵਾ ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸੇਵਾਦਾਰ ਸਾਡੇ ਨਾਲ ਜੁੜਦੇ ਆ। ਤੇ ਇਹਨਾਂ ਦੇ ਦਰਾਂ ਅੱਗੇ ਵੀ ਅਸੀਂ ਇੱਕ ਮੈਸੇਜ ਦਿੱਤਾ ਪਾਣੀ ਰੱਖ ਕੇ, ਤੇ ਸਾਨੂੰ ਆਸ ਆ ਵੀ ਇਹ ਭਰਾ ਹਰ ਰੋਜ਼ ਸੇਵਾ ਨਿਭਾਉਣਗੇ, ਪਾਣੀ ਜ਼ਰੂਰ ਪਾਇਆ ਕਰਨਗੇ ਪੰਛੀਆਂ ਵਾਸਤੇ, ਜਾਨਵਰਾਂ ਵਾਸਤੇ। ਤੇ ਬਾਕੀ ਦਿਲੋਂ ਧੰਨਵਾਦ ਆ ਇਹਨਾਂ ਦਾ। ਇਹ ਆਪਣੇ ਭਰਾ ਨੇ ਰਾਜਵਿੰਦਰ ਸਿੰਘ ਰਾਜੂ, ਜਿਨ੍ਹਾਂ ਦਾ ਮੈਕ ਲਾਈਫ ਦੀ ਡੈਰੀ ਆ ਤੇ ਆਪਣੇ ਕਲੱਬ ਦਾ ਵੀ ਇਹਨਾਂ ਨੇ ਆਪਣਾ ਬੈਨਰ ਲਗਾ ਰੱਖਿਆ ਵਾ। ਤੇ ਬੇਨਤੀ ਆ ਸਾਰਿਆਂ ਨੂੰ ਹਨਾ, ਤੇ ਇਹ ਭਰਾ ਆਪਣੇ ਦੁੱਧ ਦੀ ਸੇਵਾ ਆਪਣੇ ਕੈਂਪ ਦੇ ਨਾਲ, ਕਲੱਬ ਦੇ ਨਾਲ ਜੁੜੇ ਆ, ਹਰ ਵਾਰੀ ਸੇਵਾ ਵੀ ਨਿਭਾਉਂਦੇ ਆ। ਤੇ ਇਹ ਕੈਲਿਆਂ ਵਾਲੇ ਚੌਂਕ ਦੇ ਵਿੱਚ ਇਹ ਡੈਰੀ ਆ, ਜਿਹੜੇ ਵੀ ਭੈਣ ਭਰਾ ਨੂੰ ਦੁੱਧ, ਦਹੀਂ, ਪਨੀਰ, ਲੱਸੀ ਚਾਹੀਦਾ ਹਨਾ, ਤਾਂ ਇੱਥੋਂ ਜ਼ਰੂਰ ਲੈ ਕੇ ਜਾਣ। ਤੇ ਬਾਕੀ ਇਹਨਾਂ ਨੇ ਵੀ ਆਪਣੇ ਗੇਟਾਂ ਦੇ ਅੱਗੇ ਆਪਣੇ ਸੰਦੇਸ਼ ਆ ਜਿਹੜਾ ਪਾਣੀ ਦਾ, ਕੁੰਡੀ ਭਰ ਕੇ ਰੱਖੀ ਆ, ਇੱਕ ਸਾਹਮਣੇ ਵੀ ਰੱਖੀ ਆ ਤੇ ਇੱਕ ਇੱਧਰ ਵੀ ਰੱਖੀ ਆ। ਇਹਨਾਂ ਨੂੰ ਵੀ ਅਸੀਂ ਦਿਲੋਂ ਸਲੂਟ ਕਰਦੇ ਆ, ਜਿਹੜੇ ਹਰ ਕੈਂਪ ਦੇ ਉੱਤੇ ਸਾਡਾ ਸਾਥ ਨਿਭਾਉਂਦੇ ਆ, ਸਾਡੇ ਕਲੱਬ ਦਾ ਸਾਥ ਨਿਭਾ ਰਹੇ ਆ ਆਪਣੀ ਸਮੇਂ ਚੋਂ ਸਮਾਂ ਕੱਢ ਕੇ। ਜਿੰਨੇ ਵੀ ਕੈਂਪ ਹੁਣ ਤੱਕ ਲੱਗੇ ਆ, ਹਰ ਕੈਂਪ ਤੇ ਇਹਨਾਂ ਨੇ ਸੇਵਾ ਨਿਭਾਈ ਆ। ਤੇ ਇਹੋ ਜਿਹੇ ਜਿਹੜੇ ਸੇਵਾਦਾਰ ਆ ਸਾਡੇ ਲਈ ਬਹੁਤ, ਸਾਡੇ ਲਈ ਕਹਿ ਦਈਏ ਵੀ ਇੱਕ ਚੰਗੀ ਵਿਚਾਰਧਾਰਾ ਦਾ ਸਰੋਤ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਇਹੀ ਬੇਨਤੀਆਂ ਨੇ। ਤੇ ਬਾਕੀ ਜਿੰਨਾ ਵੀ ਸਾਡਾ ਜਿਹੜਾ ਸੀਗਾ ਇੱਕ ਮੈਸੇਜ ਹੀ ਸੀਗਾ, ਇਹ ਨਹੀਂ ਹੈਗਾ ਵੀ ਕੋਈ ਆਪਦੇ ਦਰਾਂ ਦੇ ਅੱਗੇ ਇੱਕ ਕੁੰਡੀ ਪਾਣੀ ਦੀ ਨਹੀਂ ਰੱਖ ਸਕਦਾ, ਸਾਰੇ ਰੱਖ ਸਕਦੇ ਨੇ, ਠੀਕ ਆ। ਸਾਡਾ ਸਿਰਫ ਹੋਕਾ ਦੇਣ ਦਾ ਜਿਹੜਾ ਮਤਲਬ ਆ ਇਹੀ ਆ ਵੀ ਤੁਸੀਂ ਭਾਈ ਇਹ ਸਿਰਫ ਇੱਕ ਮੈਸੇਜ ਆ, ਜਿਹੜਾ ਵੀ ਭਰਾ ਇਸ ਵੀਡੀਓ ਨੂੰ ਦੇਖ ਰਿਹਾ ਵਾ ਹਨਾ, ਆਪਣੇ ਦਰਾਂ ਦੇ ਅੱਗੇ ਕੋਈ ਵੀ ਭਾਂਡੇ ਦੇ ਵਿੱਚ ਇੱਕ ਪਾਣੀ ਜ਼ਰੂਰ ਰੱਖੋ, ਛੱਤ ਦੇ ਉੱਤੇ ਰੱਖ ਦਿਓ, ਚਾਹੇ ਆਪਦੇ ਵਿਹੜੇ ਦੇ ਵਿੱਚ ਰੱਖ ਦਿਓ, ਦਰਾਂ ਦੇ ਵਿੱਚ ਰੱਖ ਦਿਓ ਹਨਾ, ਤਾਂ ਕਿ ਲੰਘਦੇ ਕਰਦੇ ਜਿਹੜੇ ਬੇਜ਼ੁਬਾਨ ਪੰਛੀ ਆ ਵਿਚਾਰੇ, ਜਾਨਵਰ ਆ ਹਨਾ, ਉਹ ਪਾਣੀ ਪੀ ਸਕਣ। ਤੇ ਇਹ ਮਤਲਬ ਹਜ਼ਾਰਾਂ ਦੁਆਵਾਂ ਬੇਜ਼ੁਬਾਨਾਂ ਦੇ ਦਿਲ ਚੋਂ ਨਿਕਲਦੀਆਂ ਜਦੋਂ ਉਹ ਪਾਣੀ ਦੀ ਘੁੱਟ ਭਰਦੇ ਆ। ਬਾਕੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਮੈਸੇਜ ਵਧੀਆ ਲੱਗਿਆ ਤੇ ਬਾਕੀ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।